ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਚੈਨਲ ਨਾਲ ਜੁੜੋ, ਕਿਉਂਕਿ ਆਪਣਾ ਚੈਨਲ ਕਿਸਾਨੀ ਨਾਲ ਸੰਬੰਧਿਤ ਆ। ਅੱਜ ਗੱਲ ਕਰਦੇ ਆਪਾਂ ਤੂੜੀ ਦੇ। ਤੂੜੀ ਦੇ ਜੋ ਰੇਟ ਆ, ਪਹਿਲਾਂ ਆਪਣੇ ਸਿਆਲਾਂ 'ਚ ਵੀ ਦੇਖਿਆ 550 ਚੱਲਿਆ ਤੇ ਇਸ ਟਾਈਮ ਆਪਣੇ ਸੀਜ਼ਨ ਦੇ ਵਿੱਚ 220 ਰੁਪਈਏ ਕੁਆਂਟਲ ਚੱਲਿਆ। ਪਹਿਲਾਂ 250 ਵੀ ਹੋ ਗਿਆ ਸੀ, ਪਰ 220 ਤੇ 230 ਤੋਂ ਬਾਅਦ ਇਸ ਟਾਈਮ ਜੋ ਅੱਜ ਦਾ 17 ਤਰੀਕ ਪੰਜਵੇਂ ਮਹੀਨੇ ਦੀ ਜੋ ਰੇਟ ਆ, ਉਹ 200 ਰੁਪਈਆ ਕੁਆਂਟਲ ਆ, ਪ੍ਰਤੀ ਕੁਆਂਟਲ ਰਹਿ ਗਿਆ, ਕਿਉਂਕਿ ਤੂੜੀ ਨੂੰ ਐਤਕੀ ਕੋਈ ਪੁੱਛਦਾ ਨਹੀਂ। ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਆਪਾਂ ਬਣਾ ਕੇ ਟਰਾਲੀਆਂ ਲਾਈਆਂ ਨੇ, ਉਹ ਵੀ ਆਪਣੀਆਂ 2200 ਨੂੰ, 24 ਤੇ 2500 ਤੋਂ ਅੱਗੇ ਕਿਤੇ ਗਈਆਂ ਨਹੀਂ। ਜੋ ਟਾਂਗਰ ਦਾ ਵੀ ਰੇਟ ਰਿਹਾ ਹੈਗਾ, ਆਪਣੇ ਟਾਂਗਰ ਦਾ ਰੇਟ ਰਿਹਾ ਹੈਗਾ 1500 ਤੇ 1000 ਰੁਪਈਏ ਦੇ ਇਰਦ ਗਿਰਦ ਰਿਹਾ ਹੈਗਾ। ਤੇ ਜੋ ਬਣਵਾਈ ਰਹੀ ਆ ਤੇ ਉਹ ਤੁਹਾਨੂੰ ਦੱਸਤਾ ਵੀ 22 ਤੋਂ 25 ਦੇ ਵਿੱਚ ਵਿੱਚ ਰਹੀ ਆ। ਇਸ ਟਾਈਮ ਪੰਜਾਬ ਦੇ ਵਿੱਚ ਜੋ ਤੂੜੀ ਦਾ ਰੇਟ ਆ, ਉਹ ਹੈਗਾ ਭਰਾਵੋ 200 ਰੁਪਈਏ ਪ੍ਰਤੀ ਕੁਆਂਟਲ, ਅੱਜ ਦਾ ਤਾਜ਼ਾ ਨਵਾਂ ਭਾਅ ਆ। ਪਹਿਲਾਂ ਜੋ ਰੇਟ ਸੀ, ਉਹ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਕਿ 235, 40 ਤੇ ਇੱਥੇ ਵੀ ਵਿਕ ਗਿਆ ਤੇ 220 ਵੀ ਰਿਹਾ ਹੈਗਾ। ਇਸ ਟਾਈਮ 200 ਰੁਪਈਆ ਹੈਗਾ। ਤੇ ਇਸ ਟਾਈਮ ਤੂੜੀ ਦੀ ਕੋਈ ਜ਼ਿਆਦਾ ਮੰਗ ਹੈ ਨਹੀਂ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ, ਕਿਉਂ ਧੜਾਂ ਬਹੁਤ ਲਿੱਪੀਆਂ ਵੀ ਨੇ, ਕੁੱਪ ਨਵੇਂ ਬਣ ਗਏ ਨੇ। ਕੁੱਪ ਨੇ ਅਗਲਾ ਹਰੇਕ ਕਹਿ ਜਾਂਦਾ ਵੀ ਯਾਰ ਅੱਗੇ ਜਾ ਕੇ ਵੇਚ ਦਾਂਗੇ, ਤੇ ਕਿਉਂਕਿ ਹੁਣ ਰੇਟ ਹੈ ਨਹੀਂ, ਪੱਲਾ ਮੁੜਦਾ ਨਹੀਂ ਹੈਗਾ। ਤੇ ਟਰਾਲੀ ਬਣਵਾਈ ਵੀ 1300-1400 ਰੁਪਈਆ ਰੇਟ ਆ, ਵੀ 200 ਰੁਪਈਏ ਕੁਆਂਟਲ ਆਪਾਂ ਨੂੰ ਕੋਈ ਮਨ ਪੜਤਾ ਨਹੀਂ ਪੈਂਦਾ। ਤੇ ਇਹਦੇ ਕਰਕੇ ਐਤਕੀ ਜੋ ਰੇਟ ਆ, ਹੁਣ ਸਰਦੀਆਂ ਜਾਂ ਮੂਹਰੇ ਝੋਨੇ ਦੀ ਬਿਜਾਈ ਮੌਕੇ ਰੇਟ ਵਧੂਗਾ, ਚਾਂਸ ਨੇ ਵਧਣ ਦੇ, ਕਿਉਂਕਿ ਮੋਟਾ ਮੋਟਾ ਮਾਲ ਸਾਰਾ ਚੱਕਿਆ ਗਿਆ ਤਕਰੀਬਨ। ਤੇ ਇਹੀ ਨਵੀਂ ਅਪਡੇਟ ਦੇਣੀ ਸੀ। ਆਪਣੇ ਦੋਨੇ ਫੇਸਬੁੱਕ ਤੇ YouTube channel ਤੇ ਕਿਸਾਨੀ ਨਾਲ ਸੰਬੰਧਿਤ ਵੀਡੀਓ ਆਉਂਦੀਆਂ ਨੇ, ਜਸਵੰਤ ਸੋਹੀ ਛਾਪਾ ਤੇ ਜੱਸ ਸੋਹੀ ਤੇ। ਤੇ ਉਹਦੇ ਉੱਤੇ ਜਾ ਕੇ ਆਪਣੇ ਪੇਜਾਂ ਨੂੰ ਦੋਨਾਂ ਨੂੰ ਫੋਲੋ ਕਰਿਓ। ਤੇ ਜੋ ਰੇਟ ਆ ਤਾਜ਼ਾ 200 ਰੁਪਈਏ ਪ੍ਰਤੀ ਕੁਆਂਟਲ ਹੈ ਜੀ। ਧੰਨਵਾਦ ਜੀ।